ਨੀ ਮੇਰੀ ਰੰਗ ਦੇ ਲਲਾਰੀਆ ਵੇ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਤਾਜ ਬੜਾ ਕੱਚਾ ਏ ਲਲਾਰੀ, ਤੂੰ ਕੱਪੜੇ ਨੂੰ ਧੋਈ ਨਾ।
ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਆ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਰਾਹੀਂ ਆਪਾਂ ਗੱਲ ਕਰਾਂਗੇ ਅਰਜਨ ਢਿਲੋਂ ਨੇ ਲਾਈਵ ਸਟੇਜ ਦੇ ਉੱਤੋਂ ਬਾਬਾ ਰਾਮਦੇਵ ਨੂੰ ਕੀ ਕਹਿ ਦਿੱਤਾ, ਇਹ ਵੀ ਤੁਹਾਨੂੰ ਸੁਣਾਵਾਂਗੇ ਇਸ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਹੋ ਰਿਹਾ ਸੀ ਜਲੰਧਰ ਦੇ ਵਿੱਚ ਇੱਕ ਲਾਈਵ ਸ਼ੋਅ ਤੇ ਸਟੇਜ ਦੇ ਉੱਤੇ ਗਾ ਰਹੇ ਸਨ ਜੀ ਖਾਨ ਤੇ ਨਿੰਜਾ, ਤੇ ਜੀ ਖਾਨ ਨੇ ਸਟੇਜ ਦੇ ਉੱਤੇ ਫੜਾ ਦਿੱਤਾ ਇੱਕ ਮੁੰਡੇ ਨੂੰ ਮਾਈਕ ਤੇ ਮੁੰਡੇ ਨੇ ਕਰ ਦਿੱਤੀ ਕਮਾਲ, ਜਿਸ ਨੂੰ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਤੇ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ ਕਿ ਇਸ ਮੁੰਡੇ ਦੀ ਆਵਾਜ਼ ਕਿਸ ਪੰਜਾਬੀ ਸਿੰਗਰ ਦੇ ਨਾਲ ਮਿਲਦੀ ਹੈ। ਤੇ ਦੋਸਤੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਬਿਨਾਂ ਸਕਿਪ ਕੀਤੇ, ਤੇ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਅਰਜਨ ਢਿਲੋਂ ਨੇ ਬਾਬਾ ਰਾਮਦੇਵ ਨੂੰ ਸਟੇਜ ਦੇ ਉੱਤੋਂ ਕੀ ਕਿਹਾ। ਤੇ ਦੋਸਤੋ, ਨਾਲ ਇੱਕ ਹੋਰ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ। ਅਸੀਂ ਹਰ ਰੋਜ਼ ਇਦਾਂ ਦੀਆਂ ਨਵੀਆਂ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਿੰਦੇ ਹਾਂ। ਤੇ ਆਓ ਵਧਦੇ ਹਾਂ ਆਪਣੀ ਵੀਡੀਓ ਦੇ ਵੱਲ।
ਇੱਕ ਤੁਹਾਨੂੰ ਆਵਾਜ਼ ਸੁਣਾਉਣੀ ਹੈ, ਤੁਹਾਨੂੰ ਕਿਸੇ ਦੀ ਯਾਦ ਦਵਾਊਗੀ। ਆ ਜਾ ਮੁੰਡਿਆ, ਕਿੱਥੇ ਐ? ਸਾਈਂ ਸੁਣੀ, ਇਹ ਵੀ ਵਕਤ ਦਾ ਮਾਰਿਆ ਘੇਰਿਆ ਕਿਸੇ ਨੇ ਛਡਾ ਕੇ ਲਿਆਂਦਾ। ਸਰਜੀਤ ਭਾਈ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰੋ। ਇਹ ਕੰਪਨੀਆਂ ਕੰਪਨੀਆਂ ਬੜੀਆਂ ਤੰਗ ਕਰਦੀਆਂ। ਸੁਣਾ ਗਾਲੇ ਗਾਲੇ ਜਿੱਥੇ ਮਰਜ਼ੀ ਅਗਲਾ ਸੁਰ ਜਾ ਫੜ। ਹਾਂ।
ਹੂੰ। ਹੋ ਦਾਊਦ ਵਾਂਗੂ ਅੱਖ ਤੇਰੀ ਗੱਲ ਕਰਦੀ ਆ, ਤੂੰ ਕਰਦੀ ਇਸ਼ਾਰਿਆਂ ਨਾਲ ਡੀਲ ਸੋਹਣੀਏ।
ਰਾਮਦੇਵ ਜੋ ਮਰਜ਼ੀ ਕਹੀ ਜਾਵੇ, ਇਹ ਬਲੱਡ ਗਰਮ ਆਗੇ। ਆਪਣਾ ਮੈਡੀਟੇਸ਼ਨ ਨਾਲ ਕੱਖ ਨਹੀਂ ਹੋਣਾ, ਪੱਠੇ ਪੁੱਠੇ ਕੁਤਰਿਆ ਕਰੋ ਤੇ ਕੋਈ ਫਾਇਦਾ ਨਹੀਂ ਐਵੇਂ ਓਮ ਬਲੋਮ ਦਾ। ਚਲੋ ਜੀ।